ਜਿੱਥੇ ਸੰਗਤ ਰੋਕਦੀ, ਉੱਥੇ ਕਰਨ ਦੀਵਾਨ। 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 ਉਹ ਸੰਗਤਾਂ ਹੁਣ ਜੁੜੀਆਂ ਮਾਨਪੁਰੀ ਦੀਆਂ ਗਲੀਆਂ, ਗੁਰੂ ਵਾਲਮੀਕ ਤੀਰਥ ਜੁੜੀਆਂ। ਮਾਨਪੁਰੀ ਦੀਆਂ ਗਲੀਆਂ, ਗੁਰੂ ਵਾਲਮੀਕ ਤੀਰਥ ਜੁੜੀਆਂ। ਉਹ ਸੰਗਤਾਂ ਹੁਣ ਜੁੜੀਆਂ ਮਾਨਪੁਰੀ ਦੀਆਂ ਗਲੀਆਂ, ਗੁਰੂ ਵਾਲਮੀਕ ਤੀਰਥ ਜੁੜੀਆਂ। ਮਾਨਪੁਰੀ ਦੀਆਂ ਗਲੀਆਂ, ਗੁਰੂ ਵਾਲਮੀਕ ਤੀਰਥ ਜੁੜੀਆਂ।
ਸੇਵਾ ਇਹਨਾਂ
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ।
ਇੱਥੇ ਬੈਠ ਕੇ ਮਹਾਰਾਜ ਨੇ ਸਾਡੀ ਖੜੇ ਦੀਆਂ ਵਧਾਈਆਂ ਸਾਰੀ ਸੰਗਤ ਉੱਥੇ ਸੀ ਵਾਲਮੀਕ ਸਵਾਮੀ ਮੇਰਾ ਕਰੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਰੀ ਦੇਸ਼ ਵਿਦੇਸ਼ ਵਾਸੀਆਂ ਨੂੰ, ਸਾਰੇ ਪੰਜਾਬੀਆਂ ਨੂੰ ਮਹਾਰਾਜ ਵਾਲਮੀਕ ਮਹਾਰਾਜ ਦੀਆਂ ਲੱਖ ਲੱਖ ਵਧਾਈ ਹੋਵੇ।
ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਜੋ ਮਨਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਅੱਜ ਧੀਰਪੁਰ ਤੋਂ ਸ਼ੋਭਾ ਯਾਤਰਾ ਚੱਲ ਕੇ ਸਾਡੇ ਪਿੰਡ ਦਿਆਲਪੁਰ ਪਹੁੰਚੀ ਹੈ। ਅਸੀਂ ਸਾਰੀ ਸ਼ੋਭਾ ਯਾਤਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਇੱਥੇ ਪਹੁੰਚ ਕੇ ਸਾਡੇ ਪਿੰਡ ਦਾ ਮਾਣ ਵਧਾਇਆ ਹੈ। ਔਰ ਅਸੀਂ ਪਰਮਾਤਮਾ ਕੋਲੋਂ, ਪਰਮਾਤਮਾ ਸ਼੍ਰੀ ਸ਼੍ਰੀ ਕਰਤਾ ਭਗਵਾਨ ਵਾਲਮੀਕ ਜੀ ਕੋਲੋਂ ਪ੍ਰਾਰਥਨਾ ਕਰਦੇ ਹਾਂ ਕਿ ਹਰ ਸਾਲ ਇਹ ਸਾਨੂੰ ਜੋ ਸਾਡੇ ਸਾਂਭਣ ਦੀ ਤਾਕਤ ਬਖਸ਼ੀ ਹੈ, ਉਸ ਤੋਂ ਅਸੀਂ ਹੋਰ ਵਧਾਈਏ, ਤਾਂ ਕਿ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੇ ਇਲਾਕੇ ਦਾ ਇਸ ਦਾ ਨਾਮ ਉੱਚਾ ਹੋ ਸਕੇ। ਔਰ ਮੈਂ ਸਾਰੇ ਸਮਾਜ ਨੂੰ, ਸਾਰੇ ਦੇਸ਼ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।